ਪੰਜਾਬ ਦੇ ਸੀਐਮ ਸਰਦਾਰ ਭਗਵੰਤ ਮਾਨ ਦੀਆਂ ਹਦਾਇਤਾਂ ਨੂੰ ਦੇਖਦੇ ਹੋਏ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਹੋਰ ਕਾਮਯਾਬੀ ਜਿਹੜੀ ਆ ਵੱਡੀ ਹਾਸਲ ਕੀਤੀ ਹੈ। ਗੇਟ ਹਕੀ ਮਾਦੀ ਪੁਲਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਜਿਨ੍ਹਾਂ ਕੋਲੋਂ 5 ਪਿਸਟਲ ਤੇ ਜਿੰਦਾ ਰੌਣ ਬਰਾਮਦ ਹੋਏ ਨੇ ਤੇ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹ ਹਥਿਆਰਾਂ ਦੀ ਸਪਲਾਈ ਦਾ ਕੰਮ ਕਰਦੇ ਸੀ ਤੇ ਇਹ ਹਥਿਆਰ ਜਿਹੜੇ ਐਮਪੀ ਯੂਪੀ ਤੋਂ ਲਿਆ ਕੇ ਇੱਥੇ ਤੇ ਪੰਜਾਬ 'ਚ ਸਪਲਾਈ ਕਰਦੇ ਸੀ ਤੇ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ। ਤੇ ਆਓ ਸੁਣਦੇ ਆ ਪੂਰੀ ਜਾਣਕਾਰੀ ਹੈ ਕਿ ਨਾ ਪੁਲਿਸ ਅਮਰਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜੇ ਮਾੜੇ ਅਨਸਰ ਤੇ ਗੈਂਗਸਟਰਾਂ ਖਿਲਾਫ ਮੁਹਿੰਮ ਚਲਾਈ ਹੈ ਉਹਦੇ ਵਿੱਚ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਸਾਡੇ ACP ਸੈਂਟਰਲ सुरेंद्र ਸਿੰਘ SHO ਗੇਟਕੀਮਾ ਹਰਸਨਦੀਪ SI ਇੰਚਾਰਜ ਇੰਸਪੈਕਟਰ ਮੋਲਕ ਚੌਂਕੀ ਚਾਂਦ ਅਨਗੜ SI ਬਲਵਿੰਦਰ ਕੀ ਟੀਮ ਨੇ ਦੋ ਬੰਦਿਆਂ ਨੂੰ ਅਰੈਸਟ ਕਰਕੇ ਵੱਖ-ਵੱਖ ਕੇਸਾਂ ਦੇ ਵਿੱਚ 6 ਕੰਟਰੀ ਮੇਡ ਪਿਸਤਲ ਜਿਹੜੇ ਬਰਾਮਦ ਕੀਤੇ ਆ ਪਹਿਲੇ ਕੇਸ ਦੇ ਵਿੱਚ ਚੌਂਕੀ ਇੰਚਾਰਜ ਅਨਗੜ ਬਲਵਿੰਦਰ ਦੀ ਟੀਮ ਨੇ ਦੋਸ਼ੀ ਸਾਹਿਲ ਉਰਫ ਸ਼ਾਂਗਾ ਨੂੰ ਅਨਗੜ ਫਾਟਕ ਦੇ ਨੇੜੇੋਂ ਗ੍ਰਿਫਤਾਰ ਕੀਤਾ ਉਹਦੇ ਕੋਲੋਂ 5 ਕੰਟਰੀ ਮੇਡ ਪਿਸਤਲ ਜਿਹੜੇ ਉਹ ਬਰਾਮਦ ਹੋਏ ਐ ਇਹਦੇ ਖਿਲਾਫ ਪਹਿਲਾਂ ਵੀ ਦੋ ਇਰਾਦਾ ਕਤਲ ਦੇ ਜਿਹੜੇ ਕੇਸਸ ਹੈਗੇ ਉਹਦੇ ਵਿੱਚ ਲੜਿੰਦਾ ਹੈਗਾ ਇਹਦੀ ਪੁੱਛਗਿਛ ਤੋਂ ਇਹ ਵੀ ਗੱਲ ਸਾਹਮਣੇ ਆਈ ਇਹ ਆਪਣੇ ਦੋ ਸਾਥੀਆਂ ਇੱਕ ਰਕਸ਼ਿਤ ਸਿਆਣੀ ਵਿਜੇ ਕੁਮਾਰ ਉਰਫ ਭੀੜੀ ਦੇ ਨਾਲ ਮਿਲ ਕੇ ਹਥਿਆਰਾਂ ਦੀ ਸਪਲਾਈ ਕਰਦੇ ਸੀ ਤੇ ਇਹਨਾਂ ਨੇ ਪੂਰਾ ਆਪਣਾ ਜਿਹੜਾ ਇਹ ਆਰਗੇਨਾਈਜ਼ਡ ਗੈਂਗ ਬਣਾਇਆ ਹੋਇਆ ਸੀ ਹਥਿਆਰ ਸਪਲਾਈ ਕਰਨ ਦਾ ਉਹ ਜਿਹੜੇ ਦੂਸਰੇ ਦੋ ਨੇ ਉਹ ਪਹਿਲਾਂ ਹੀ ਹਥਿਆਰ ਬਰਾਮਦੀ ਦੇ ਕੇਸ ਦੇ ਵਿੱਚ ਜਿਲ੍ਹਾ ਦੇ ਵਿੱਚ ਨੇ ਤੇ ਇਹਨੂੰ ਫੜ ਕੇ ਜਿਹੜਾ ਇਹ ਗੈਂਗ ਹੈ ਇਹ ਵੀ ਬਰਸ ਕੀਤਾ ਗਿਆ ਦੂਸਰਾ ਜਿਹੜਾ ਦੋਸ਼ੀ ਹੈ ਵਿਸ਼ਾਲ ਉਨੂ ਗੇਟਕੀਮਾ ਪੁਲਿਸ ਦੇ ਵਿੱਚ ਫੜਿਆ ਗਿਆ ਉਸ ਦੇ ਕੋਲੋਂ ਵੀ ਜਿਹੜਾ ਇੱਕ ਕੰਟਰੀਮੈਂਟ ਪਿਸਤਲ ਬਰਾਮਦ ਹੋਇਆ ਹੈਗਾ ਇਹਦੇ ਵਿੱਚ ਵੱਖ-ਵੱਖ ਐਫ ਆਈ ਆਰ ਇੱਕ ਇੱਕ ਨੰਬਰ ਤੇ ਦੂਸਰੀ ਦੋ ਨੰਬਰ ਆਮ ਜੈਕ ਦੇ ਅਧੀਨ ਗੇਟਕੀਮਾ ਵਿੱਚ ਦਰਜ ਕੀਤੀਆਂ ਗਈਆਂ ਜਿਹੜਾ ਇਹ ਸ਼ਾਂਗਾਸੀ ਫੜਿਆ ਹੈਗਾ ਇਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਇਹਦੇ ਖਿਲਾਫ ਹੁਣ ਤੱਕ ਸੱਤ ਪਰਚੇ ਦਰਜ ਹੈਗੇ ਸਰਦਾਰ ਜਰੂਰ ਵਾਰਦਾਤ ਕੀ ਕਰਨੀ ਸੀ ਜੇ ਰਹੀ ਨਹੀਂ ਪਿਸਤਲ ਨਹੀਂ ਕੀ ਵਾਰਦਾਤ ਕਰਨੀ ਸੀ ਇਹਨੇ ਕਿ ਲਾਭ ਜਿਹੜੀਆਂ ਪਹਿਲਾਂ ਵੀ ਹੈਗੀਆਂ ਪਹਿਲਾਂ ਵੀ 307 ਦੇ ਵਾਰਦਾਤ ਦੇ ਦੋ ਮੁਕਦਮੇ ਹੈਗੇ ਆ ਸਨੈਚਿੰਗ ਦੇ ਮੁਕਦਮੇ ਹੈਗੇ ਆ ਤੇ ਆਮ ਜਗਤ ਦੇ ਮੁਕਦਮੇ ਹੈਗੇ ਆ ਇਹ ਸਨੈਚਿੰਗ ਕਰਦੇ ਆ ਤੇ ਲੜਾਈ ਝਗੜੇ ਕਰਦੇ ਆ ਜਿਵੇਂ ਕਿ ਤੁਸੀਂ ਦੇਖਾਗੇ ਰਾਤਾਂ ਕਤਲ ਦੇ ਨਾਲ ਤੇ ਪਹਿਲਾਂ ਵੀ ਮੁਕਦਮੇ ਹੈਗੇ ਆ ਇਹ ਸਰ ਕੋਈ ਗੈਂਗ ਹੈਗਾ ਇੱਥੇ ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਇਹ ਜਿਹੜੇ ਤਿੰਨ ਸਾਥੀ ਸੀਗੇ ਇਹ ਇਕੱਠੇ ਜਿਹੜਾ ਇਹ ਵੈਪਨ ਸਪਲਾਈ ਕਰਦੇ ਸੀਗੇ ਇਹਦੇ ਵਿੱਚੋਂ ਜਿਹੜਾ ਅਸੀਂ ਹੁਣ ਇੱਕ ਫੜਿਆ ਹੈਗਾ ਸਾਇਲ ਸ਼ਾਂਗਾ ਇੱਕ ਪਹਿਲਾ ਵੀ ਜਿਹੜਾ ਅਸੀਂ ਫੜਿਆ ਸੀਗਾ ਭੀੜੀ ਉਹ ਤੋਂ ਵੀ ਅਸੀਂ ਵੈਪਨ ਰਿਕਵਰ ਕੀਤੇ ਸੀ ਉਹਨੂੰ ਜੇਲ੍ਹ ਭੇਜਿਆ ਸੀ ਇੱਕ ਤੀਜਾ ਇਹਨਾਂ ਦਾ ਸਾਥੀ ਹੈਗਾ ਰਕਸ਼ਿਤ ਸਰ ਵੈਪਨ ਲੈ ਕੇ ਕਿੱਥੋਂ ਆਉਂਦੇ ਨੇ ਜੀ ਇਹ ਜਿਹੜਾ ਅਸੀਂ ਸਾਨੂੰ ਹਜ ਤੱਕ ਜੋ ਲੱਗ ਰਿਹਾ ਹੈ ਜੇ ਪੁੱਛਗਿੱਛ ਦੇ ਵਿੱਚ ਸਾਹਮਣੇ ਨਹੀਂ ਆਇਆ ਐਮਪੀ ਜਾਂ ਯੂਪੀ ਤੋਂ ਇਹ ਵੈਪਨ ਲੈ ਕੇ ਆਉਂਦੇ ਹੋਣਗੇ ਕਿਉਂਕਿ ਪਹਿਲਾਂ ਵੀ ਜਿਹੜਾ ਅਸੀਂ ਫੜਿਆ ਸੀ ਉਸ ਤੋਂ ਵੀ ਅਸੀਂ ਚਾਰ ਜਿਹੜੇ ਇਹੀ ਕੰਟਰੀ ਮੇਡ ਪਿਸਟਲ ਬਰਾਮਦ ਕੀਤੀ ਸੀ ਸਰ ਰੋਂਗ ਕਿਹੜੇ ਕਿਹੜੇ ਬਰਾਮਦ ਹੋਏ ਨੇ ਜੀ ਇਹਦੇ ਵਿੱਚੋਂ ਵੱਖ-ਵੱਖ ਬੋਰ ਦੇ ਜਿਹੜੇ ਰੋਂਗ ਬਰਾਮਦ ਹੋਏ ਆ ਪੋਰਟਲ 42 ਰੌਂਦ ਹੈਗੇ ਆ ਕੁਝ 32 ਬੋਰ ਦੇ ਹੈਗੇ ਆ 315 ਬੋਰ ਦੇ ਤੇ 12 ਬੋਰ ਦੇ ਰੌਂਦ ਬਰਾਮਦ ਹੋਏ ਤਾਂ ਇਹਨਾਂ ਨਾਲ ਹੋਰ ਵੀ ਨੌਜਵਾਨ ਸ਼ਾਮਲ ਇਹਦੇ ਵਿੱਚ ਦੇਖੋ ਜੀ ਹਜੇ ਤੱਕ ਪੁਚਕਿਚ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਸਾਹਮਣੇ ਆਏ ਆ ਸਾਨੂੰ ਲੱਗਦਾ ਹੈ ਕਿ ਹੋਰ ਵੀ ਜਿਹੜੀ ਅੱਗੇ ਜਦੋਂ ਅਸੀਂ ਫਾਰਵਰਡ ਲਿੰਕ ਬੈਕਵਰਡ ਲਿੰਕ ਤੇ ਜਾਵਾਂਗੇ ਤਾਂ ਹੋਰ ਵੀ ਦੋਸ਼ੀ ਨਾਮਜ਼ਦ ਹੋ ਸਕਦੇ ਆ ਤੇ ਹੋਰ ਵੀ ਰਿਕਵਰੀ ਹੋ ਸਕਦੀ ਹੈ ਸਰ ਇੰਨੀ ਸਪੈਸ਼ਲ ਪਿਛਲੇ ਟਾਈਮ ਵੀ ਪੜੀਆਂ ਨਹੀਂ ਅਸੀਂ ਆਗੀ ਤੁਹਾਡੀ ਬਹੁਤ ਅੱਛੀ ਨਿਕਲ ਰਹੀ ਹੈ ਪਰ ਕਿੰਨਾ ਕਿ ਈਜ਼ੀ ਹੋ ਚੁੱਕਾ ਸਿਸਟਮ ਆਣਾ ਨਾ ਫੜਨ ਦੇ ਬਾਵਜੂਦ ਵੀ ਲਗਾਤਾਰ ਪੜ ਏ ਜੀ ਦੇਖੋ ਇਹ ਇਸ ਤਾਂ ਨਹੀਂ ਕਹਾਂਗੇ ਕਿ ਈਜ਼ੀ ਹੋ ਗਿਆ ਬਟ ਇਹ ਜ਼ਰੂਰ ਹੈਗਾ ਕਿ ਹਾਂ ਜਿਹੜਾ ਇਹਨਾਂ ਦਾ ਵਿੱਚੋਂ ਨੈਟਵਰਕ ਚੱਲਦਾ ਪਿਆ ਸੀ ਤੇ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਤੋਂ ਇਹ ਹੀ ਦੇਖਣਾ ਚਾਹੁੰਦੇ ਹੈਗਾ ਕਿ ਤੇ ਪਿੱਛੋਂ ਕਿਸ ਤਰ੍ਹਾਂ ਇਹ ਲੈ ਕੇ ਆਂਦੇ ਆ ਕੀ ਇਹਨਾਂ ਨੇ ਆਪਸ ਵਿੱਚ ਨੈਟਵਰਕ ਬਣਾਇਆ ਹੈ ਫੋਨ ਥਰੂ ਟਾਈਪ ਕਰਦੇ ਆ ਸੋਸ਼ਲ ਮੀਡੀਆ ਥਰੂ ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿਵੇਂ ਹੋ ਜਾਂਦੀ ਹੈ ਮੋਡ ਆਫ ਟ੍ਰਾਂਸਪੋਰਟਿਸ਼ਨ ਇਹ ਜੀ ਜੋ ਹਜੇ ਤੱਕ ਸਾਹਮਣੇ ਆਇਆ ਹੈਗਾ ਕੁਝ ਇਹ ਟ੍ਰੇਨ ਵੀ ਯੂਜ਼ ਕਰਦੇ ਆ ਕੁਝ ਬੱਸ ਦੇ ਥਰੂ ਵੀ ਲੈ ਆਂਦੇ ਆ ਇਹ ਵਾਲੇ ਜਿਹੜੇ ਮੋਡ ਆਫ ਟ੍ਰਾਂ ਇਹ ਜੀ ਇਹ ਤਾਂ ਲਗ ਲਗ ਵੱਖ-ਵੱਖ ਜਿੱਥੇ-ਇਥੇ ਲੈ ਕੇ ਜਾਂਦੇ ਆ ਤਾਂ ਮਤਲਬ ਐਗਜ਼ੈਕਟ ਨਹੀਂ ਥੋੜਾ ਉਹਦੀ ਮੇਕ ਦੇ ਹਿਸਾਬ ਨਾਲ ਵੀ ਹੈਗਾ ਉਹਦੇ ਹਿਸਾਬ ਨਾਲ ਵੱਖ-ਵੱਖ ਦੇ ਰੇਟਾਂ ਦੇ ਹੈਗੇ ਨੇ ਇਹਦੇ ਸੀਲ ਵੀ ਕਰਦੇ ਸਾਰੇ ਲੱਗ ਜਾਂਦੇ ਹਾਂ ਜੀ ਉੱਥੇ ਲੈ ਕੇ ਸੀਲ ਵੀ ਕਰਦੇ ਇਹ ਦੇਖੋ ਜੀ ਇਹਨਾਂ ਦੇ ਆਪਣੇ ਵੀ ਜਿਹੜੇ ਹੈਗੇ ਆ ਆਪ ਵੀ ਕ੍ਰਾਈਮ ਕਰਦੇ ਆ ਕਿਉਂਕਿ ਸਨੇਚਿੰਗ ਦਾ ਪਰਚਾ ਦਰਜ ਹੈਗਾ 307 ਦੇ ਪਰਚੇ ਦਰਜ ਆਗੇ ਨੇ ਤੇ ਅੱਗੋਂ ਸੇਲ ਕਰਨ ਦੇ ਵੀ ਇਹਨਾਂ ਤੇ ਪਹਿਲਾਂ ਪਰਚੇ ਦਰਜ ਹੋ ਜਾਂਦੇ ਨੇ ਨਹੀਂ ਦੇਖੋ ਜੀ ਉਹੀ ਉਹੀ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ ਪਹਿਲਾਂ ਵੀ ਵੌਂਚਡ ਹੈਗੇ ਆ ਉਹਨੂੰ ਕ੍ਰਾਈਮ ਕਰਦੇ ਹੈਗੇ ਆ ਤੇ ਉਹੀ ਸਾਰਾ ਅਸੀਂ ਬੈਕਵਰਡ ਲਿੰਕ ਤੱਕ ਜਾਵਾਂਗੇ ਕਿੱਥੋਂ ਲੈ ਕੇ ਆਂਦੇ ਹੈਗੇ ਆ ਕਿਉਂਕਿ ਫੜ ਕੇ ਜਦੋਂ ਫੜਦੇ ਆ ਕੇਸਦਰ ਚ ਹੁੰਦਾ ਹੈਗਾ ਫੇਰ ਦੁਬਾਰਾ ਕ੍ਰਾਈਮ ਕਰਦੇ ਆ ਤੇ ਇਹ ਤੁਹਾਡੇ ਸਾਹਮਣੇ ਹੀ ਹੈਗਾ ਸਾਰਾ ਸਰ ਜਿਸ ਤਰ੍ਹਾਂ ਤੁਹਾਡੇ ਕੋਲ ਦੱਸਿਆ ਗਿਆ ਕਿ ਇੱਕ ਜਿਹੜਾ ਨੌਜਵਾਨ ਆ ਹਾ ਟੀਮਾ ਪੁਲਿਸ ਵੱਲੋਂ ਫੜਿਆ ਗਿਆ ਤਾਂ ਦੂਸਰਾ ਅਸੀਂ ਏ ਵੱਲੋਂ ਫੜਿਆ ਗਿਆ ਕਿ ਇਹ ਦੋਵੇਂ ਇੱਕ ਦੂਸਰੇ ਨੂੰ ਜਾਣਦੇ ਨੇ ਨਹੀਂ ਜੀ ਇਹ ਦੋਵੇਂ ਵੱਖ-ਵੱਖ ਕੇਸ ਹੈਗੇ ਨੇ ਜੀ ਦੋਵੇਂ ਇੱਕ ਵਿਸ਼ਾਲ ਹੈਗਾ ਉਹ ਸੀਆਈਏ ਵੱਲੋਂ ਕੇਸ ਦਿੱਤਾ ਗਿਆ ਜੀ ਉਹ ਦ ਉਹ ਜਿਹੜਾ ਹੈਗਾ ਉਹ ਗੇਟਕੇਮਾ ਪੁਲਿਸ ਵੱਲੋਂ ਫੜਿਆ ਇਹਨਾਂ ਕਹਿੰਦਾ ਵੀ ਉਹਨਾਂ ਦੇ ਆਪਸ ਵਿੱਚ ਕੋਈ ਝਗੜ ਨਹੀਂ ਆਇਆ ਨਹੀਂ ਹਜੇ ਤੱਕ ਇਹਨਾਂ ਦੇ ਆਪਸ ਵਿੱਚ ਕੋਈ ਲਿਕ ਨਹੀਂ ਸਮਝਾਈ ਕੋਈ ਕੋਈ ਸਾਹਮਣੇ ਨਹੀਂ ਆਇਆ ਸਟ੍ਰੈਚਿੰਗ ਗਨਪੁਆਇੰਟ ਨਹੀਂ ਕਰਦੇ ਸੀ ਬਿਲਕੁਲ ਜੀ ਜਿਹੜੇ ਦੋ ਪਰਚੇ ਦਰਜ ਹੈਗੇ ਆ ਇਹ ਤੇ ਉਹ ਗਨਪੁਆਇੰਟ ਹੀ ਦਰਜ ਹੈਗੇ ਸ਼ਾਗਰ ਜੀ ਸਭ ਤੋਂ ਜਿਹੜਾ ਵੈਪਨ ਹੈ ਬੰਦੇ ਦੋਨੋਂ ਅਲੱਗ ਅਲੱਗ ਨੇ ਵੈਪਨ